ਡਾਕਟਰ ਜੀ ਐਸ ਵੀ ਦੀ ਜੀ ਜੀ ਅੱਜ ਜੋ ਓਪਨਿੰਗ ਕੀਤੀ ਹੈ ਜਿਹੜੇ ਬਾਰੇ ਮੇਰੇ ਵੱਲੋਂ ਇੱਕ ਨਵਾਂ ਕਨਸੈਪਟ ਹੈ ਜਿਹੜਾ ਅਦਨ ਪੈਟਸ ਕਪੂਰਤਲਾ ਦੇ ਵਿੱਚ ਲੈ ਕੇ ਆ ਰਹੇ ਨੇ ਕਾਫੀ ਦੇਖ ਤੋਂ ਸੀ ਦੇਖ ਰਹੇ ਸੀ ਵੀ ਜਿਹੜਾ ਗ루ਮਿੰਗ ਰਿਲੇਟਡ ਪ੍ਰੋਬਲਮਸ ਨੇ ਸਕਿਨ ਦੀਆਂ ਪ੍ਰੋਬਲਮਸ ਨੇ ਪੈਟਸ ਦੇ ਵਿੱਚ ਕਾਫੀ ਜ਼ਿਆਦਾ ਆ ਰਹੀ ਹੈ ਨਾ ਸੋ ਜ਼ਿਆਦਾਤਰ ਮੇਨਟੇਨੈਂਸ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਜਾਣਕਾਰੀ ਨਾ ਹੋਣ ਕਰਕੇ ਜਿਹੜੇ ਪੈਟ ਓਨਰਸ ਨੇ ਪਿਆਰ ਬਹੁਤ ਜ਼ਿਆਦਾ ਕਰਦੇ ਨੇ ਬਹੁਤ ਕੀਰ ਕਰਕੇ ਤੇ ਨਵੀਂ ਵੀ ਕਿਈ ਕਈ ਚੀਜ਼ਾਂ ਇਗਨੋਰੈਂਸ ਦੇ ਵਿੱਚ ਹੁੰਦੀਆਂ ਜਾਂ ਪਤਾ ਨਹੀਂ ਲੱਗਦੀਆਂ ਤੇ ਉਸ ਕਰਕੇ ਉਹ ਥੇ ਪ੍ਰੋਪਰਲੀ ਹੁੰਦੀ ਜਿਸ ਕਰਕੇ ਥੋੜੀਆਂ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ ਸੋ ਇਹਨਾਂ ਪ੍ਰੋਬਲਮ ਦਾ ਜਿਹੜਾ ਸੋਲੂਸ਼ਨ ਅੰਦਰ ਵਨ ਰੂਫ ਹਰਗੁੜ ਬੈਟਸ ਲੈ ਕੇ ਆਏ ਹੈ ਬੇਸਿਕਲੀ ਇਹਦੇ ਵਿੱਚ ਜੁੜੀਆਂ ਵੀ ਗਰੂਮਿੰਗ ਦੇ ਨਾਲ ਕਿਸ ਤਰ੍ਹਾਂ ਗਰੂਮੀ ਕਰਨੀ ਹੈ ਕਿਹੜਾ ਪਰਟੀਕੂਲਰ ਸ਼ੈਂਪੂ ਜਿਹੜਾ ਉਸ ਪੈਟ ਨੂੰ ਪਰਟੀਕੂਲਰ ਪੈਟ ਨੂੰ ਪਰਟੀਕੂਲਰ ਗਰੀਡ ਨੂੰ ਸੂਟ ਕਰਦਾ ਹੈ ਉਹਦੇ ਬਾਰੇ ਸਾਰਾ ਕੁਛ ਉਹਦੀ ਜਾਣਕਾਰੀ ਵੀ ਦਿੱਤੀ ਜਾਏਗੀ ਕਿ ਉਹ ਹੀ ਚੀਜ਼ਾਂ ਤੇ ਯੂਜ਼ ਵੀ ਕੀਤੀਆਂ ਜਾਣਗੀਆਂ ਤੇ ਪੈਟ ओनਰਸ ਨੂੰ ਵੀ ਅਵੇਅਰ ਕੀਤਾ ਜਾਏਗਾ ਕਿ ਇਅਰਸ ਦੀ ਕੇਅਰ ਕਿਵੇਂ ਕਰਨੀ ਹੈ ਆਈਜ਼ ਦੀ ਕੇਅਰ ਕਿਵੇਂ ਕਰਨੀ ਹੈ ਨੇਲ ਕਲਿੱਪਿੰਗ ਕਿੰਨੇ ਦਿਨ ਬਾਅਦ ਜ਼ਰੂਰੀ ਹੈ ਡੀ ਵਰਮਿੰਗ ਕਦੋਂ ਜ਼ਰੂਰੀ ਹੈ ਵੈਕਸੀਨੇਸ਼ਨ ਕਦੋਂ ਜ਼ਰੂਰੀ ਹੈ ਸੋ ਇਹਨਾਂ ਸਾਰੀਆਂ ਚੀਜ਼ਾਂ ਪਰ ਰਿਜਿਟ ਹੈ ਬਿਨ ਪੈਟਸ ਨੂੰ ਦੱਸਿਆ ਜਾਏਗਾ ਨਾਲ ਹੀ ਕੁਝ ਫੈਸਿਲਿਟੀਆਂ ਹੋਰ ਜ਼ਿਆਦਾ ਨੇ ਜਿਹੜੀਆਂ ਕਿ ਕੰਪੂਰਥਲਾ ਦੇ ਵਿੱਚ ਪਹਿਲੀ ਵਾਰੀ ਉਹ ਵੀ ਲੈ ਕੇ ਆ ਰਹੇ ਆ ਜਿਸ ਤਰ੍ਹਾਂ ਕਿ ਮਾਈਕਰੋਚਿਪਿੰਗ ਇਨ ਡੌਗਸ ਹੈ ਵੀ ਜਦੋਂ ਹੁਣ ਅਬ੍ਰੋਡ ਜਾਣਾ ਹੁੰਦਾ ਕਿਸੇ ਨੇ ਤੇ ਮਾਈਕਰੋਚਿਪ ਦੀ ਬਹੁਤ ਜ਼ਿਆਦਾ ਲੋੜ ਹੈ ਜਾਂ ਦਾ ਰੈਕੋਰਡ ਰੱਖਣ ਦੀ ਲੋੜ ਹੈ ਜਾਂ ਕਿਤੇ ਕੋਈ ਪੈਟ ਜਿਹੜਾ ਗੁੰਮ ਹੋ ਗਿਆ ਤੇ ਉਸ ਦੀ ਜੇ ਲੱਭ ਜਾਂਦਾ ਤੇ ਥੋੜੀ ਦੇਰ ਬਾਅਦ ਤਾਂ ਸਾਰੇ ਪੈਟਸ ਕੋਜੀ ਲੱਗ ਲੱਗ ਪੈਂਦੇ ਆ ਸੋ ਮਾਈਕਰੋਚਿਪ ਦੇ ਵਿੱਚ ਉਹਦਾ ਜਿਹੜਾ ਆਇਡੈਂਟੀਫਿਕੇਸ਼ਨ ਨੰਬਰ ਹੈ ਸੋ ਉਹ ਦਾ ਜੇਗਾ ਤੇ ਇਮੀਡੀਏਟਲੀ ਜਿਹੜਾ ਸਕੈਨਰ ਤੋਂ ਪਤਾ ਲੱਗ ਜਾਏਗਾ ਕਿ ਇਹ ਪੈਟ ਕਿਸ ਨੂੰ ਬਿਲੋਂਗ ਕਰਦਾ ਹੈ ਪੈਟ ਫਲਾਈਟ ਦੀ ਸਿਲਟੀ ਸਿਟੀ ਹੈ ਉਹ ਦਿੱਤੀ ਜਾ ਰਹੀ ਵੀ ਜਦੋਂ ਹੁਣ ਜ਼ਿਆਦਾਤਰ ਇਹ ਹੋ ਰਿਹਾ ਵੀ ਬੱਚੇ ਤਾਂ ਸ਼ਿਫਟ ਕਰ ਰਹੇ ਆ ਸਟੱਡੀ ਦੇ ਲਈ ਅਬ੍ਰੋਡ ਜਾ ਰਹੇ ਆ ਐਂਡ ਪੈਟਸ ਉਹਨਾਂ ਦੇ ਇੱਥੇ ਰਹਿ ਜਾਂਦੇ ਸੋ ਥੋੜੀ ਦੇਰ ਬਾਅਦ ਉਹ ਪੈਟਸ ਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦੇ ਬਿਕੋਜ਼ ਕਈ ਵਾਰੀ ਪੇਰੈਂਟਸ ਸਟੱਡੀ ਐ ਉਹ ਕੇਅਰ ਉਸ ਤਰੀਕੇ ਨਾਲ ਨਹੀਂ ਕੀਤੀ ਲੈ ਸਕਦੀ ਜਾਂ ਕੁਝ ਬਲੀਟਸ ਜੀ ਹੋ ਜਾਂਦੀਆਂ ਨੇ ਜਿਹੜੇ ਜਿਨ੍ਹਾਂ ਦੀ ਸੰਭਾਲ ਪੋਸੀਬਲ ਹੀ ਨਹੀਂ ਹੁੰ ਉਸੇ ਦੇਵੇ ਸੋ ਬੱਚੇ ਚਾਹੁੰਦੇ ਵੀ ਉਹ ਸੀ ਪੈਟਸ ਆਪਣੇ ਨਾਲ ਅਬ੍ਰੋਡ ਲੈ ਜੀ ਪੈਟ ਫਲਾਈਟ ਜਿਹੜੀ ਸਿਲਟੀ ਹੈ ਉਹ ਕਿਸ ਉਹ ਵੀ ਨਾਲ ਸਵਿਚ ਦਿੱਤੀ ਜਾਨੀ ਹੈ ਵੈਕਸੀਨੇਸ਼ਨ ਕੰਪਲੀਟ ਚੜੀ ਹੈ ਤਾਂ ਡਿਫਰੈਂਟ ਡਿਜ਼ੀਜ਼ ਕਿ ਨਾਈਂਟਿਸਟੈਂਪਲ ਹੈਪੇਟਾਈਟਸ ਫਾਰੂ ਪਰੈਂਟਸ ਆ ਲੈਪਟੋ ਰੈਬੀਸ ਸੋ ਸਾਰੀਆਂ ਜਿਹੜੇ ਇੰਪੋਰਟਡ ਡੀਜ਼ੀਜ਼ ਉਹਨਾਂ ਦੇ ਵਿੱਚ ਕਰੋਨਾ ਦੀ ਪਰੈਂਟਸ ਆ ਵੀ ਸਾਰੇ ਵੀ ਸੋ ਇਹ ਵੈਕਸੀਨੇਸ਼ਨ ਬਾਰੇ ਇਹ ਸਿਰਫ ਪੈਟਸ ਵਾਸਤੇ ਇਹ ਹੈ ਕਿ ਹੋਰ ਵੀ ਐਨੀਮਲਸ ਵਾਸਤੇ ਪੈਟਸ ਦੇ ਵਿੱਚ ਸਾਰੇ ਹੀ ਆ ਜਾਂਦੇ ਨੇ ਸਮਾਲ ਐਨੀਮਲਸ ਦਾ ਮੇਨ ਹੈ ਹੀ ਹੈ ਡੌਗਸ ਨੇ ਕੈਟਸ ਨੇ ਇਵਨ ਜਿਹੜੇ ਲਵ ਬਰਡਸ ਨੇ ਜਿਹੜੇ ਅਲਾਉਡ ਨੇ ਓਨਲੀ ਉਹੀ ਸਪੀਸੀਜ਼ ਨੇ ਜਿਹੜੇ ਅਲਾਉਡ ਨੇ ਆਪਣੇ ਇਵਨ ਗਿਨੀ ਪੀਕ ਅੱਜ ਕੱਲ ਰੱਖ ਰਹੇ ਨੇ ਰੈਬਿਟਸ ਰੱਖ ਰਹੇ ਨੇ ਸੋ ਉਹਨਾਂ ਦੀਆਂ ਜਿਹੜੇ ਜਿਹੜੀਆਂ ਡਿਜ਼ੀਜ਼ ਦੇ ਮੇਨ ਕੈਟਸ ਦਾ ਸੀ ਦੇਖਿਓ ਉਹਨਾਂ ਕਾਫੀ ਜ਼ਿਆਦਾ ਜਿਹੜੀ ਪ੍ਰੈਵਲੈਂਸ ਹੈ ਕਿ ਪਹਿਲਾਂ ਤਾਂ ਆਪਾਂ ਦੇ ਡੌਗਸ ਦੇ ਉੱਤੇ ਧਿਆਨ ਦਿੰਦੇ ਸੀ ਕਿ ਜ਼ਿਆਦਾ ਡੌਗਸ ਹੀ ਰੱਖਦੇ ਪਰ ਹੁਣ ਕੈਟਸ ਵੀ ਜਿਹੜੇ ਬੱਚੇ ਬਹੁਤ ਜ਼ਿਆਦਾ ਰੱਖਣ ਲੱਗ ਪਏ ਸੋ ਉਹਨਾਂ ਦੀ ਕੇਅਰ ਬਾਰੇ ਵੀ ਸਾਰਾ ਕੁਝ ਹੈ ਕੋਸ਼ਿਸ਼ ਕੀਤੀ ਕਿ ਅਸੀਂ ਜਿਹੜੇ ਇਨਸਟਰੂਮੈਂਟਸ ਵੀ ਜਿਹੜੇ ਜ਼ਿਆਦਾ ਅੱਛੇ ਕੁਆਲਟੀ ਦੇ इवन ਅਸੀਂ ਇੰਟਰੋਡਿਊਸ ਕਰ ਰਹੇ ਹਾਂ ਜਿਹੜੇ ਰਿਮੋਟ ਕੰਟਰੋਲ ਟੇਬਲ ਨੇ ਵੀ ਜੇ ਕਿਤੇ ਬੈਠਾ ਵੀ ਹੈ ਤੇ ਉਠਾ ਕੇ ਰੱਖਣਾ ਟੇਬਲ ਤੇ ਵੀ ਮੁਸ਼ਕਿਲ ਹੈ ਸੋ ਅਸੀਂ ਉਹ ਵੀ ਰਿਮੋਟ ਕੰਟਰੋਲ ਟੇਬਲ ਐਡਜਸਟੇਬਲ ਹੈ ਫਲੂਇਡ ਵਰਮਰ ਇੰਟਰੋਡਿਊਸ ਕਰ ਰਹੇ ਹਾਂ ਜਿਹੜੇ ਵੀ ਅ ਡਾਕ ਨੂੰ ਜੇ ਪਰ ਕੋਈ ਇਲਟਰਨਸ ਥੈਰੇਪੀ ਦੇਣੀ ਹੈ ਤਾਂ ਜਿਹੜੀ ਟੈਂਪਰੇਚਰ ਤੇ ਬੋਡੀ ਦੀ ਰਿਕੁਆਇਰਮੈਂਟ ਹੈ ਉਸ ਦੇ ਉੱਪਰ ਅਡਜਸਟਮੈਂਟ ਕਰੇਗਾ ਇਸੋ ਚੀਜ਼ਾਂ ਲੈ ਕੇ ਆਏ ਆ ਇਸ ਦੇ ਨਾਲ ਹੀ ਜਿਸ ਤਰ੍ਹਾਂ ਨੀਡ ਹੋਏਗੀ ਜਾਂ ਡਿਮਾਂਡ ਹੋਏਗੀ ਸੋ ਜਿਹੜੀਆਂ ਵੀ ਲੇਟੈਸਟ ਟੈਕਨੋਲੋਜੀਸ ਨੇ ਉਹ ਸੀ ਇੰਦੇ ਵਿੱਚ ਲੈ ਕੇ ਆਵਾਂਗੇ ਇਸ ਦੇ ਨਾਲ ਹੀ ਉਸ ਤੋਂ ਬਾਅਦ ਹਮ ਬਲੇਟਸ ਦੇ ਉੱਪਰ ਮੋਬਾਈਲ ਐਪ ਤੇ ਅਸੀਂ ਡੈਮੋ ਲਈ ਹੈ ਸੋ ਮੋਬਾਈਲ ਐਪ ਦੇ ਵਿੱਚ ਬੜਾ ਈਜ਼ੀ ਹੋ ਜਾਏਗਾ ਵੀ ਤੁਸੀਂ ਕੈਰੀ ਵੀ ਕਰ ਸਕਦੇ ਹੋ ਲੈਬ ਆਪਣੇ ਨਾਲ ਸੋ ਸੱਜੇ ਦੇ ਸਾਰੇ ਟੈਸਟ ਹੈ ਉਹ ਇੱਕੋ ਹੀ ਅੰਡਰ ਵਨ ਦੂਸਰ ਜਿਹੜੇ ਹੈ ਨਾ ਪੈਟਸ ਵਾਸਤੇ ਡਾਕਟਰ ਜਿਹੜਾ ਹੈ ਗਿਆ ਸਰਕਾਰੀ ਹੋਣਗੇ ਕਿ ਪ੍ਰਾਈਵੇਟ ਤੁਹਾਡੇ ਰੱਖੇ ਨੇ ਇਹ ਪ੍ਰਾਈਵੇਟ ਵੈਂਚਰ ਤੋਂ ਐਕਚੁਅਲੀ ਪ੍ਰਾਈਵੇਟ ਡਾਕਟਰਸ ਹੀ ਹੋਏਗਾ ਗਵਰਨਰ ਜੀ ਕੰਡੈਕਟਰ ਗਵਰਨਮੈਂਟ ਦੀ ਤਾਂ ਹੈਲਪ ਅਫੀਸ਼ੀਅਨ ਹੀ ਚਾਹੀਦੀ ਸੀ ਨਾ ਜੀ ਗਵਰਨਮੈਂਟ ਤਾਂ ਬੇਸਿਕਲੀ ਕੀ ਬਿਕੋਜ਼ ਹੈਮੀ ਸਿਸਟਮ ਗਵਰਨਮੈਂਟ ਸੈਕਟਰ ਚ ਰਿਟਾਇਰ ਹੋ ਰਿਹਾ ਤੇ ਐਚਚੁਅਲੀ ਗਵਰਨਮੈਂਟ ਟੈਕਨੋਲੋਜੀਸ ਆਲਰੇਡੀ ਪ੍ਰੋਵਾਈਡ ਕਰ ਰਹੀ ਹੈ ਨੇ ਸੋ ਪੈਲ ਇਸ ਤਰ੍ਹਾਂ ਚੱਲੇਗਾ ਵੀ ਜਿਹੜਾ ਕੋਲਾਬੋਰੇਸ਼ਨ ਦੇ ਨਾਲ ਜਿਹੜੀ ਚੀਜ਼ ਸਪੋਜ਼ ਕਰੋ ਕਿਤੇ ਸਾਨੂੰ ਗਵਰਨਮੈਂਟ ਹੈ ਕਿ ਲੋਡਾ ਬਿਲਕੁਲ ਨਾ ਤੋਂ ਲਾ ਮਾ ਕਿ ਜਿਹੜੀਆਂ ਸਿਟੀਜ਼ ਦੇ ਰਹੀ ਕਿਉਂਕਿ ਗਵਰਨਮੈਂਟ ਆਪਣੀ ਲੈਵਲ ਤੇ ਬਹੁਤ ਜ਼ਿਆਦਾ ਆਲਰੇਡੀ ਫਾਰਮਰਸ ਦੇ ਲਈ ਪੈਟਸ ਦੇ ਲਈ ਬਹੁਤ ਜ਼ਿਆਦਾ ਫੈਸਿਲਿਟੀਆਂ ਦੇ ਰਹੀ ਹੈ ਨੇ ਸੋ ਜਿਹੜੀਆਂ ਜਿਹੜੀ ਚੀਜ਼ ਲੈਕਿੰਗ ਹੋਏਗੀ ਉਹ ਅਸੀਂ ਇਸ ਸਾਈਡ ਦੇ ਉੱਤੋਂ ਕਵਰ ਕਰਾਂਗੇ ਸੋ ਅਸੀਂ ਬੇਸਿਕਲੀ ਜਿਹੜਾ ਚਾਹੇ ਗਵਰਨਮੈਂਟ ਸੈਕਟਰ ਹੈ ਜਾਂ ਪ੍ਰਾਈਵੇਟ ਸੈਕਟਰ ਹੈ ਮੋਟਿਵ ਇੱਕੋ ਹੀ ਹੈ ਕਿ ਜਿਹੜੀ ਇਹਨਾਂ ਬੀਜ਼ਵਾਨਾਂ ਦੀ ਹੈ ਉਹ ਕੇਅਰ ਪ੍ਰੋਪਰ ਹੋਣੀ ਚਾਹੀਦੀ ਹੈ ਸੋ ਰਲ ਕੇ ਸਾਰਾ ਕੁਝ ਇਹ ਕੰਮ ਜਿਹੜਾ ਕੀਤਾ ਜਾ ਸਕਦਾ ਪਰ ਇਹ ਜਿਹੜਾ ਅਰਗਨ ਪੈਟਸ ਹੈ ਪ੍ਰਾਈਵੇਟ ਰੈਕਟਰ ਔਰ ਇਹ ਟਾਈਮਿੰਗ ਇਸ ਮਾਰਨਿੰਗ 9 ਟੂ 9 9 ਟੂ 12 ਟਿੰਟਿਲੀ ਥੈਂਕ ਯੂ ਅਸਲ ਵਿੱਚ ਉਹ ਸੁਬਨੋ ਡਾਕਟਰ ਰੀਂਦਰ ਪਾਸ਼ਨੀ ਜੀ ਡਿਪਟੀ ਡਾਕਟਰ ਐਨੀਮਲ ਮੈਨੇਜਮੈਂਟ ਦੇ ਕੋਰਟਲ ਸੋ ਇਟੋ ਜੋ ਪਰਲਾ ਹੋ ਰਹਾ ਹੈ ਤੇ ਵਿਭਾਗ ਹੋ ਰਹਾ ਹੋਰ ਬਾਕੀ ਕੁਝ ਵੀ ਕਰੋਣ ਹੰਜੀ ਰਾਹਲ ਜੀ ਨੇ ਮੈਨੂੰ ਤੇ ਡਾਕਟਰ ਬੀ ਜੀ ਨੇ ਰਿਕਵੈਸਟ ਕੀਤੀ ਸੀ ਜੀ ਇੱਥੇ ਅਰਬਨ ਪੈਟਸ ਕੋਲ ਰਿਹਾ ਹੈ ਆਪਣੀ ਬ੍ਰਾਂਚ ਜਿੱਦੇ ਚ ਆਲ ਪੈਟ ਸੋਲੂਸ਼ਨ ਅੰਡਰ ਵਨ ਰੂਫ ਆ ਡੌਗ ਫੀਡ ਡੌਗ ਦੀਆਂ ਚੈਨ ਡੌਗ ਟਵਾਈਜ਼ ਇਹ ਇਮਾਨੇ ਬਟ ਕੁਆਲੀਫਾਈਡ ਬੰਦੇ ਨੇ ਰਿਹਾ ਨਾ ਅਕਿਊਮੇਟਨਰੀ ਸਰਜਰੀ ਦੇ ਰਿਹਾ ਉਹਦਾ ਟ੍ਰਾਂਡਨ ਕਰਨ ਵਾਸਤੇ ਡਾਕਟਰ ਬੀਤੂ ਜੀ ਦੇ ਮੈਂ ਇੱਥੇ ਆਇਆ ਸੀ। ਦੋਸਤੋ ਆਮ ਲੋਕਾਂ ਨੂੰ ਤਾਂ ਲੱਗਦਾ ਕਿ ਜਿਹੜਾ ਪੈਟਸ ਥੇ ਤਾਂ ਉਹ ਨਿਕਾ ਕੋਸਟਲੀ ਹੁੰਦਾ। ਹਾਂਜੀ। 27 ਹਾਂਜੀ ਪੈਟਸ ਹੁੰਦਾ ਤੇ ਕੋਸਟਲੀ ਆ ਪਰ ਇਹ ਜਿਦਾਂ ਪੁਰਾਣੇ ਸਮੇਂ ਤੋਂ ਜਿਹੜਾ ਹੈਗਾ ਡੌਗ ਸਭ ਤੋਂ ਬੰਦੇ ਦਾ ਵਫਾਦਾਰ ਸਾਥੀ ਮੰਨਿਆ ਗਿਆ ਵਾ ਤੇ ਪਿਆਰ ਵਾਸਤੇ ਲੋਕੀ ਮਤਲਬ ਕੋਸਟਲੀ ਪੈਟ ਤੋਂ ਨਹੀਂ ਸਭ ਕੁਝ ਉਹਨਾਂ ਕੇਅਰ ਕੋਸਟਲੀ ਕਰਦੇ ਆ ਲੋਕੀ ਪਿਆਰ ਵਾਸਤੇ। ਅੱਜ ਅਦਰਅਤੇ ਸ਼ੁਰੂ ਕੁਲਚਿਕੀ ਫੈਸਿਲਿਟੀ ਵਾਲੇ ਨੇ ਨਹੀਂ ਜਿਆਦਾ ਤੁਹਾਨੂੰ ਇਹ ਰਾਹ ਜੀ ਦੱਸੂਗਾ ਮੈਥਡ ਘਟਨ ਕਰਨ ਵਾਸਤੇ ਆਏ ਸੀ ਜੀ ਬਾਕੀ ਐਜ ਬੀਇੰਗ ਰੈਫਰਿਜਰੇਟਰ ਜੋ ਸਾਡੀ ਵੈਟਰਨਰੀ ਪੋਲੀਕਲੀਨਿਕ ਵੀ ਹੈਗੀ ਇੱਥੇ ਸਾਰੀਆਂ ਫੈਸਿਲਿਟੀ ਟ੍ਰੀਟਮੈਂਟ ਨਹੀਂ ਹੋਤੇ ਵੀ ਪ੍ਰੋਵਾਈਡ ਕਰਦੇ ਵੈਕਸੀਨੇਸ਼ਨ ਵੀ ਪਰ ਇਹਨਾਂ ਦਾ ਇਹਨਾਂ ਦਾ ਪ੍ਰਾਈਵੇਟ ਵੈਂਚਰ ਹੈ ਪ੍ਰਾਈਵੇਟ ਦਾ ਇਹ ਵੀ ਆਪਣਾ ਗਵਰਨਮੈਂਟ ਵੱਲੋਂ ਤੁਸੀਂ ਪੂਰਾ ਸਾਥ ਦੇਵੋਗੇ ਜੇਕਰ ਉਹ ਤੁਹਾਡੇ ਕੋਈ ਹੈਲਪ ਨੂੰ ਨਾਲ ਕੁਈ ਕੋਈ ਇਸ ਕਲੈਬਰੇਸ਼ਨ ਵਾਲੀ ਗੱਲ ਨਹੀਂ ਹੈਗੀ ਜੀ ਸਾਡਾ ਪਬਲਿਕ ਐਡਵਰਟਾਈਜ਼ਰ ਬਲਕਿ ਸਰਕਾਰੀ ਹੈ ਸਰਕਾਰੀ ਡਵੰਜਰ ਹੈ ਹਨਾ ਇਹਨਾਂ ਦਾ ਪ੍ਰਾਈਵੇਟ ਆ ਉਹਦਾ ਵੈਟਰਨਰੀਅਨ ਕੋਈ ਵੀ ਉਹ ਪ੍ਰਾਈਵੇਟ ਪ੍ਰੈਕਟਿਸ ਕਰ ਸਕਦਾ ਆਪਣੀ ਕੋਈ ਵੀ ਮੈਡੀਕਲ ਟਰੀਟਮੈਂਟ ਦੇ ਸਕਦਾ ਹੈਲਥੀ ਕੰਪੀਟੀਸ਼ਨ ਹੈ ਗਵਰਨਮੈਂਟ ਸੈਕਟਰ ਤੇ ਪ੍ਰਾਈਵੇਟ ਸੈਕਟਰ ਵਿਚ ਕਲੈਬਰੇਸ਼ਨ ਵਾਲੀ ਗੱਲ ਨਹੀਂ ਹੈਗੀ ਕੋਈ ਸੋਤਰਾ ਸ਼ਮਨ ਸਿੰਘ ਮੇਰਾ ਜੀ ਰਾਹੁਲ 파ਰਦੋਆ ਜਾਏਗਾ ਜੀ ਮੈਂ ਅਰਬਨ ਪੈਟ ਦਾ owner ਆ ਕਾ ਸਾਡੇ ਜਿਹੜੇ ਮੇਨ ਮੈਨੇਜਰ ਐ ਐਮ ਡੀ ਰਾਮ ਜੀ ਉਹ ਮਿਸਟਰ ਦੇਖੋ ਕੋਲ ਰਹੇ ਨੇ ਕੀ ਖਾਸ ਹੋਏਗਾ ਅਰਬਨ ਪੈਟਸ ਵਿੱਚ ਜਿਹੜਾ ਕਬੂਤਰ ਤੁਸੀਂ ਸ਼ੋਰਮ ਖੋਲਿਆ ਵਾ ਸਰ ਦੇਖੋ ਸਭ ਤੋਂ ਪਹਿਲੀ ਗੱਲ ਹੈ ਕਿ ਕਪੂਰਥਲਾ ਦੇ ਵਿੱਚ ਐਂਦਾ ਦੀ ਕੋਈ ਪੈਟਸ ਦੇ ਲਈ ਕੋਈ ਸਰਵਿਸ ਨਹੀਂ ਸੀਗੀ ਯਾ ਲਾਈਕ ਰੂਮੇਕ ਵਗੈਰਾ ਯਾ ਹੋਰ ਜੋ ਪੈਟ ਐਸੈਸਰੀ ਨੀਡ ਸੀਗੀ ਉਹ ਬਿਲਕੁਲ ਨਹੀਂ ਸੀਗੀ ਉਹ ਚੀਜ਼ਾਂ ਆਪਾਂ ਇੱਥੇ ਲੈ ਕੇ ਆਏ ਹੈਗੀਆਂ ਉਹਨਾਂ ਨੂੰ ਵਧੀਆ ਔਰ ਬਾਜੇ ਡਾਟਾ ਤੇ ਸਭ ਤਰ੍ਹਾਂ ਨਾਲ ਮਿਲੇ ਗਿਆ ਔਰ ਗਰੂਮਿੰਗ ਕਨਸੈਪਟ ਜਿਹੜੇ ਹੈਗੇ ਸਾਡੇ ਕੋਲ ਸਭ ਤੋਂ ਡਿਫਰੈਂਟ ਹੈਗੇ ਜੀ ਸਾਡੇ ਕੋਲ ਗਰੂਮਿੰਗ ਕੋਨ ਵੀ ਹੈਗੀ ਹੈ ਜਿਹੜੀ ਕੀ ਵੈਨ ਹੈਗੀ ਸਾਡੇ ਕੋਲ ਮੋਡੀਫਾਈ ਕੀਤੀ ਉਹਦੇ ਅੰਦਰ ਹੀ ਸ਼ਾਵਰ ਲੱਗੇ ਆ ਸਭ ਕੁਝ ਉਹ ਤੁਹਾਡੇ ਡੋਰਸਟੈਪ ਤੇ ਜਾਏਗੀ ਤੇ ਗਰੂਮਿੰਗ ਕਰਕੇ ਆਏਗੀ ਔਰ ਫਸਟ ਸਟੇਜ ਦੇ ਕੇ ਤੁਸੀਂ ਇਹ ਪੈਸ਼ ਨੂੰ ਕਰੇ ਭੇਜਣਾ ਜੀ ਆਪਾਂ ਟ੍ਰੀਟਮੈਂਟ ਵੀ ਕਰਾ ਜਾਂਦੇ تھے ਉਹਨਾਂ ਨੂੰ ਫਸਟ ਸਟੇਜ ਦੇ ਆ ਕੇ ਅੱਛੇ ਤਰੀਕੇ ਨਾਲ ਅਗਰ ਐਡਮਿਟ ਕਰਨ ਦੀ ਲੋੜ ਪਈ ਤੇ ਉਹ ਵੀ ਸਾਡੇ ਕੋਲ ਫੈਸਿਲਿਟੀ ਪੂਰੀ ਹੈਗੀ ਅਸੀਂ ਇੱਥੇ ਐਡਮਿਟ ਵੀ ਕਰਾਂਗੇ ਉਹਨਾਂ ਨੂੰ ਉਹ ਵੀ ਕਰਾਂਗੇ ਫਿਰ ਮੇਨਲੀ ਜਿਹੜਾ ਸਾਡੇ ਇਧਰੋਂ ਪੈਟਸ ਜਿਹੜੇ ਬਾਹਰ ਜਾਂਦੇ ਹੈਗੇ ਉਹਨਾਂ ਨੂੰ ਬਾਹਰ ਲਿਜਾਣ 'ਚ ਬਹੁਤ ਦਿੱਕਤ ਆਂਦੀ ਹੈ ਤੇ ਉਹਦੇ ਜਿਹੜੇ ਸਾਡੇ ਡਾਕਟਰਸ ਹੈਗੇ ਉਹਨਾਂ ਨੂੰ ਪੈਟਸ ਲਈ ਫਲਾਈਟਸ ਔਰ ਵੀਜ਼ਾ ਉਹ ਵੀ ਪ੍ਰੋਵਾਈਡ ਕਰਦੇ ਆਪਾਂ ਕਿ ਕਿੰਦਾ ਦਾ ਕਿੰਦਾ ਹੋ ਸਕਦਾ ਹੈ ਉਹ ਵੀ ਨਾਲ ਆਪਾਂ ਮਤਲਬ ਕਿਸ ਤਰ੍ਹਾਂ ਦਾ ਵੀਜ਼ਾ ਪੈਟਸ ਜਿਹ ਜਿਹੜਾ ਵੈਕਸੀਨੇਸ਼ਨ ਕਾਰਡ ਹੁੰਦਾ ਹੈ ਉਹ ਪਾਸਪੋਰਟ ਹੁੰਦਾ ਨਾ ਤੇ ਉਹ ਵਟਨੀਰੀਅਨ ਜਿਹੜਾ ਹੈ ਉਹਨੂੰ ਵੈਰੀਫਾਈ ਕਰਦੇ ਆਗੇ ਆ ਉਹਨਾਂ ਤੋਂ ਵੈਰੀਫਾਈ ਕਰਾ ਕੇ ਲੈਟਰ ਕਰਵਾ ਕੇ ਫਿਰ ਏਜੰਸੀ ਦੇਣਾ ਪੈਂਦਾ ਫਿਰ ਜਾ ਕੇ ਉਹਨਾਂ ਨੂੰ ਇਹ ਜਿਹੜੇ ਇਹ ਲਾਡੀ ਦਿੱਲੀ ਲਾਸੇ ਦੇ ਵਿੱਚ 100 ਪਰਸ ਉਸ 100 ਪਰਸ ਆ ਮੈਸੇਜ ਦੇਣਾ ਪੈਂਦਾ ਹੈਗਾ ਮੈਸੇਜ ਦੇ ਕੇ ਤਾਂ ਉਥੋਂ ਨਾਲ ਫਿਰ ਉਹਨਾਂ ਨੂੰ ਪ੍ਰੋਪਰ ਰਿਜ਼ਮ ਮਿਲ ਜਾਂਦਾ ਹੈ ਯਾਨੀ ਕਿ ਇਹ ਜਿਹੜਾ ਵੇ ਹੈਗਾ ਆਪ ਨੂੰ ਕੋਈ ਨਹੀਂ ਪਤਾ ਅਸੀਂ ਦੱਸਾਂਗੇ ਬੜੇ ਸੌਖੇ ਤਰੀਕੇ ਨਾਲ ਇੱਕ ਤੋਂ ਦੋ ਦਿਨ ਦੇ ਵਿੱਚ ਆਪਾਂ ਵੀਜ਼ਾ ਉਹਨਾਂ ਨੂੰ ਲੈ ਕੇ ਭੇਜਾਂਗੇ ਮਾਲਕ ਬਾਹਰ ਤੇ ਟੈਕਟਰ ਤੇ ਅੱਗੇ ਤੁਸੀਂ ਜਦੋਂ ਆਕੇ ਉਹਨਾਂ ਨੂੰ 에어ਪੋਰਟ ਤੇ ਜਾਓਗੇ ਬਿਲਕੁਲ 에어ਪੋਰਟ ਤੇ ਜਾ ਮਾਗੇ ਜੀ ਉਹਦੇ ਅੰਦਰ ਪਲੇਨ ਦੇ ਅੰਦਰ ਇੱਕ ਵੱਖਰਾ ਕੈਬਿਨ ਹੁੰਦਾ ਹੈਗਾ ਉਸ ਕੈਬਿਨ ਦੇ ਵਿੱਚ ਹੀ ਹੋ ਰੰਦਾ ਹੈਗਾ ਪ੍ਰੋਪਰ ਕੰਬਿਨੈਸ਼ਨ ਹੁੰਦਾ ਹੈਗਾ ਐਦਾ ਦੀ ਕੋਈ ਨਹੀਂ ਆਗਰ ਮोटा ਛੋਟਾ স্মਾਲ ਡੋਗ ਹੈਗਾ ਤੇ ਤੁਸੀਂ ਆਪਣੇ ਨਾਲ ਵੀ ਕਰ ਸਕਦੇ ਹੋ ਤੇ ਬੈਹਨ ਦੇ ਉੱਥੇ ਕਰ ਸਕਦੇ ਹੋ ਜੇ ਥੋੜਾ ਵੱਡਾ ਡੋਗ ਹੈਗਾ ਤਾਂ ਪ੍ਰਾਈਵੇਟ ਕੈਬਨ ਹੁੰਦਾ ਇੱਕ ਵੱਖਰਾ ਉੱਥੇ ਰੱਖਦੇ ਕੱਲੇ ਡਾਕਟਰ ਵਾਸਤੇ ਇਹ ਤੇ ਹੋਰ ਵੀ ਜਿਹੜੇ ਬਾਕਸਾਂ ਤੇ ਪੱਟੀਆਂ ਹੈ ਜਿਹੜੇ ਦੂਜੇ ਤੁਹਾਡੇ ਕੈਟਸ ਹੈਗੀਆਂ ਉਹਨਾਂ ਨੂੰ ਵੀ ਕਰ ਸਕਦੇ ਐ ਰੈਬਿਟਸ ਹੈਗੇ ਐ ਹੈਨਾ ਗਿਨੀਪੈਗ ਹੈਗੇ ਐ ਜਿਹੜੇ স্মਾਲ ਹੈਗੇ ਉਹਨਾਂ ਨੂੰ ਕਰ ਸਕਦੇ ਐ ਸੋ ਜਿਹੜਾ ਡੋਗਸ ਦਾ ਪੈਟਸ ਦਾ ਸਮਾਨ ਲੈਣ ਲਈ ਲੋਕ ਬੜਾ ਜੰਦੂ ਜੰਦੂ ਲੁਧਿਆਣਾ ਜਾਂਦੇ ਚੰਡੀਗੜ੍ਹ ਜਾਂਦੇ ਸੀ ਜੀ ਜੀ ਉਹ ਜੀ ਅਵੇਲੇਬਿਲਟੀ ਆਪਾਂ ਦੇਵਾਂਗੇ ਕਪੂਰਥਲਾ ਵਿੱਚ ਬਿਲਕੁਲ ਬਿਲਕੁਲ ਜੀ ਆਪਾਂ ਦਾ ਟਾਪ ਲੈਵਲ ਦੀ ਐਂਟਰਨ ਹੈ ਲੈਵਲ ਦੀ ਆਪਾਂ ਦੇਵਾਂਗੇ ਜੀ ਇਹੀ ਏਦਾਂ ਦੇ ਪ੍ਰੋਡਕਟ ਸਾਡੇ ਕੋਲ ਹੈਗੇ ਆ ਜਿਹੜੇ ਮੈਨੂੰ ਲੱਗਦਾ ਨਹੀਂ ਕਿ ਪੰਜਾਬ ਵਿੱਚ ਕਿਤੇ ਹੋਣਗੇ ਉਹ ਆਪਾਂ ਇੱਥੇ ਕਪੂਰਥਲਾ ਦੇ ਵਿੱਚ ਅਵੇਲੇਬਲ ਸਾਡੀ ਕਰਾਂਗੇ ਕੁਝ ਡ्रेसेस ਜਿਹੜੀਆਂ ਹੈਗੀਆਂ ਡੌਗਸੀਆਂ ਪਰ ਕੱਟ ਦੇਖਣ ਨੂੰ ਕਿਤੇ ਮਿਲਦੀਆਂ ਹੈਗੀਆਂ ਉਹ ਆਪਾਂ ਪੂਲ ਉੱਪਰ ਕਰਾਂਗੇ ਆਪਾਂ ਔਰ ਨਾਲ ਦੇ ਨਾਲ ਹੀ ਖੋਜ ਜਿਹਾ ਆਪਾਂ ਕਰ ਰਹੇ ਹੈਗੇ ਆ ਇੱਥੇ ਇੱਥੇ ਅਸੀਂ ਪੈਡਸ ਲਈ ਸਕੂਲ ਵੀ ਖੋਲ੍ਹ ਰਹੇ ਹੈਗੇ ਆ

ਤੁਹਾਡਾ ਸ਼ੁਭਨਾਮ ਜੀ ਮੇਰਾ ਨਾਮ ਸੰਜੀਵ ਖੰਨਾ ਜੀ ਤੇ ਮੈਂ ਸਭ ਤੋਂ ਪਹਿਲਾਂ ਬਹੁਤ ਖੁਸ਼ਖਬਰੀ ਹੈ ਜਿਹੜਾ ਕਪੂਰ ਥਲੇ ਦੇ ਵਿੱਚ ਮੇਰੇ ਫਰੈਂਡ ਸੀ ਰਾਹੁਲ ਜੀ ਜਿਹੜਾ ਜੀ ਡਾਕਟਰ ਸਪੈਸ਼ਲਿਸਟ ਆ ਹੋਰ ਵੀ ਜਿਹਦਾ ਕੈਟ ਹੋ ਗਈ ਹਰ ਜਿੱਦਾਂ ਟ੍ਰੀਟਮੈਂਟ ਦੇਣ ਵਾਸਤੇ ਬਹੁਤ ਇਹਨਾਂ ਦਾ ਬੈਸਟ ਇੱਕ ਆਪਸ਼ਨ ਮੈਨੂੰ ਲੱਗਾ ਸੀ ਤੇ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਕਿ ਤੁਸੀਂ ਇੱਕ ਚੀਜ਼ ਕਪੂਰਥਲੇ ਦੇ ਵਿੱਚ ਲਿਆਓ ਕਿ ਜਿਹੜੇ ਡੌਗ ਪ੍ਰੇਮੀ ਆ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਹੁੰਦੀਆਂ ਵੀ ਸੀ ਕਿ ਕਈ ਤਾਂ ਐਨੇ ਡੌਗ ਪ੍ਰੇਮੀ ਆ ਕਿ ਜਿਹੜਾ ਰੱਖਣ ਤੋਂ ਵੀ ਡਰਦੇ ਸੀ ਕਿ ਉਹਨਾਂ ਦਾ ਟ੍ਰੀਟਮੈਂਟ ਨਹੀਂ ਇੱਥੇ ਹੁੰਦਾ ਸੀ ਜਾਂ ਉਹਨਾਂ ਨੂੰ ਕੋਈ ਮੈਡੀਸਨ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਖਾਾਕ ਉਹਨਾਂ ਦੀ ਹੁੰਦੀ ਨਹੀਂ ਐਵੇਲੇਬਲ ਸੀ ਪਰ ਰਾਹੁਲ ਜੀ ਨੇ ਇਹ ਆ ਕੇ ਇੱਥੇ ਕਪੂਰਥਲੇ ਦੇ ਵਿੱਚ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਵਾ ਜਿਹਦੇ ਵਿੱਚ ਕਿ ਹਰ ਤਰ੍ਹਾਂ ਦੀ ਡੌਗ ਦੀ ਜੋ ਵੀ ਫੈਸਿਲਿਟੀ ਜੋ ਇੱਕ ਹੋਣੀ ਚਾਹੀਦੀ ਹੈ ਇੱਕ ਰੱਖਣ ਦੇ ਪੰਜਾਬ ਉਹ ਇਹਨਾਂ ਨੇ ਪੂਰੀ ਕੀਤੀ ਇੱਥੇ ਤੇ ਮੈਂ ਕਬੂਰਥਲੇ ਵਾਲਿਆਂ ਨੂੰ ਬਹੁਤ ਖੁਸ਼ਬਰੀ ਖ਼ਬਰੀ ਦੇਣਾ ਕਿ ਆਕੇ ਤੁਸੀਂ ਡੌਗ ਪਰਚੇਜ਼ ਵੀ ਕਰੋ ਜੋ ਜਿਸ ਤਰ੍ਹਾਂ ਦਾ ਵੀ ਉਹਦਾ ਲਾ ਜਾਂ ਜਾਂ ਕੋਈ ਵੀ ਟ੍ਰੀਟਮੈਂਟ ਆ ਤੁਸੀਂ ਇੱਥੇ ਆ ਕੇ ਰਾਹੁਲ ਜੀ ਕੋ ਮਿਲੋ ਇਹ ਪਿੱਟ ਮੈਂ ਹਾਂ ਰੌਜੀ ਥੈਂਕ ਯੂ ਸੋਨ ਰੋਸ਼ੀ ਖੁਸ਼ਮੈਂ ਐਡਵੋਕੇਟ ਅਨੁਜਾਨਲ ਐਂਡ ਮੈਂ ਪ੍ਰੈਜ਼ੀਡੈਂਟ ਅਰਬਨ ਸਟੇਟ ਵੈਲਫੇਅਰ ਸੁਸਾਇਟੀ ਵੀ ਐਂਡ ਥਿਸ ਇਜ਼ तो मैं बड़ी खुशी हुई है जो तो मैं मालूम चलिया डॉक्टर साहब ने दस डॉक्टर बेदी ने कि पेट शॉप खुली है मैं पेट शॉप कहना भी गलत होना बिकॉज हर चीज़ ही अवेलेबल है शॉप तो हों कुछ आइटम मिलते हैं इधर सब कुछ अवेलेबल है ट्रीटमेंट डॉग फूड ट्रेनिंग और बेस्ट पार्ट इस कि कमिटी वैन आती है वो कोई ग्रूमिंग का इशू हो वो ऑन द हाउस करके जाएगी तो पहले ਮੈਂ ਵੀ ਜਦੋਂ ਮੇਕੋਲ ਪੈਟ ਸੀ ਮੈਂ ਡਾਕਟਰ 베ਦੀ ਜਲੰਧਰ ਜਾਂਦਾ ਸੀ ਬਟ ਹੁਣ ਇਧਰ ਖੁੱਲ ਕੇ ਤੇ ਮੈਨੂੰ ਬਰੀ ਖੁਸ਼ੀ ਹੈ ਔਰ ਜਿੰਨੇ ਪੈਟ ਲਵਰਸ ਹੈਗੇ ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ ਅਰਬਨ ਸੇ ਆਪਣਾ ਕਪੂਠਲਾ ਇਧਰ ਇੱਕ 숍 ਖੁੱਲੀ ਹੈ ਜਿਸੇ ਹਰ ਫੈਸਿਲਿਟੀ ਵਾਲਾ ਅਵੇਲੇਬਲ ਹੈ